Can TV ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਹੱਥ ਵੱਡੀ ਕਾਮਯਾਬੀ ਲੱਗੀ ਹੈ। ਤੁਹਾਨੂੰ ਦੱਸ ਦਈਏ ਕਿ ਕੁੱਲ ਚਾਰ ਲੋਕਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ। ਇਲਜ਼ਾਮ ਇਹਨਾਂ ਦੇ ਉੱਤੇ ਇਹ ਸੀਗੇ ਕਿ ਪਿਸਟਲ ਦਾ ਇਹ ਕਾਰੋਬਾਰ ਕਰਦੇ ਨੇ, ਅਵੈਧ ਅਸਲਾ ਜਿਹੜਾ ਇਹਨਾਂ ਦੇ ਕੋਲ ਬਰਾਮਦ ਹੋਇਆ, ਵੇਚਣ ਖਰੀਦਣ ਦਾ ਇਹ ਕੰਮ ਕਰਦੇ ਸੀ। ਲੇਕਿਨ ਖਬਰ ਇਹ ਨਹੀਂ ਹੈਗੀ, ਖਬਰ ਇਹ ਆ ਕਿ ਜਦ ਬਰੀਕੀ ਦੇ ਨਾਲ ਪੁਲਿਸ ਨੇ ਇਹਨਾਂ ਦੇ ਕੋਲੋਂ ਤਫਤੀਸ਼ ਕੀਤੀ ਤਾਂ ਕਈ ਚੌਂਕਾ ਦੇਣ ਵਾਲੇ ਖੁਲਾਸੇ ਸਾਹਮਣੇ ਆਏ ਨੇ। ਦੱਸ ਦਈਏ ਕਿ ਹਵਾਲਾ ਦਾ ਕਾਰੋਬਾਰ ਵੀ ਇਹ ਲੋਕ ਕਰਦੇ ਸੀ, ਪੈਸਾ ਇਲੀਗਲ ਤਰੀਕੇ ਦੇ ਨਾਲ, ਗਲਤ ਤਰੀਕੇ ਦੇ ਨਾਲ ਬਾਹਰ ਭੇਜਣ ਦਾ ਕੰਮ ਕਰਦੇ ਸੀ। ਪੁਲਿਸ ਨੇ ਚਾਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਨਾਂ ਦੇ ਕੋਲੋਂ ਤਕਰੀਬਨ 3.5 ਲੱਖ ਰੁਪਇਆ ਜਿਹੜੀ ਹਵਾਲਾ ਮਨੀ ਆ, ਉਹ ਵੀ ਬਰਾਮਦ ਕੀਤੀ ਆ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਇਲਾਵਾ ਪਿਸਟਲਾਂ ਵੀ ਪੁਲਿਸ ਦੇ ਵੱਲੋਂ ਬਰਾਮਦ ਕੀਤੀ ਗਈ ਆ। ਕੁੱਲ ਚਾਰ ਆਰੋਪੀ ਇਸ ਦੇ ਵਿੱਚ ਹਿਰਾਸਤ ਦੇ ਵਿੱਚ ਲਏ ਗਏ ਨੇ। ਇੱਕ ਤੋਂ ਬਾਅਦ ਇੱਕ ਜਦੋਂ ਪੁੱਛਗਿੱਛ ਕੀਤੀ ਗਈ ਤਾਂ ਲੜੀ ਬਣਦੀ ਗਈ। ਇਸ ਦੌਰਾਨ ਜਾਣਕਾਰੀ ਦਿੰਦੇ ਹੋਏ ਅੰਮ੍ਰਿਤਸਰ ਪੁਲਿਸ ਦੇ ਐਸਪੀ ਨੇ ਕਿਹਾ ਕਿ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਲੋਕ ਜਿਹੜੇ ਨੇ ਉਹ ਪਿਸਟਲ ਵੇਚਣ ਖਰੀਦਣ ਦਾ ਕੰਮ ਕਰਦੇ ਨੇ। ਉਹਨਾਂ ਦੇ ਵੱਲੋਂ ਇੱਕ ਟੀਮ ਬਣਾ ਕੇ ਜਦੋਂ ਇਹ ਸਾਰੇ ਮਾਮਲੇ ਦੀ ਪੁਸ਼ਟੀ ਕੀਤੀ ਗਈ, ਉਸ ਤੋਂ ਬਾਅਦ ਛਾਪੇਮਾਰੀ ਕੀਤੀ ਗਈ, ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਗ੍ਰਿਫਤਾਰ ਕਰਨ ਤੋਂ ਬਾਅਦ ਜਦੋਂ ਉਹਨਾਂ ਨੇ ਹੋਰ ਡੀਪ ਜਾ ਕੇ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਤਾਂ ਉਸ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਲੋਕ ਹਵਾਲੇ ਦਾ ਕਾਰੋਬਾਰ ਕਰਦੇ ਸੀ। ਤੇ ਫਿਰ ਜਦੋਂ ਉਹਨਾਂ ਦੀ ਨਿਸ਼ਾਨਦੇਹੀ ਦੇ ਉੱਤੇ ਦੁਬਾਰਾ ਰੇਡ ਕੀਤੀ ਗਈ ਤਾਂ ਜਿਹੜੀ ਆ ਮਨੀ ਆ ਤਕਰੀਬਨ 3.5 ਲੱਖ ਰੁਪਏ, ਉਹ ਵੀ ਬਰਾਮਦ ਹੋਈ। ਤੇ ਇਸ ਮਨੀ ਦੇ ਐਕਸਚੇਂਜ ਵਾਸਤੇ ਜਿਹੜਾ 10 ਰੁਪਏ ਦਾ ਨੋਟ ਇਹਨਾਂ ਦੇ ਵੱਲੋਂ ਵਰਤਿਆ ਜਾਂਦਾ ਸੀ, ਉਹ ਨੋਟ ਵੀ ਪੁਲਿਸ ਨੂੰ ਬਰਾਮਦ ਹੋਇਆ। ਥੋੜੀ ਜਾਣਕਾਰੀ ਦੇ ਲਈ ਦੱਸ ਦਈਏ ਕਿ ਹਵਾਲਾ ਦੀ ਜਿਹੜੀ ਰਾਸ਼ੀ ਹੁੰਦੀ ਆ, ਉਸ ਦਾ ਲੈਣ ਦੇਣ ਇੱਕ ਛੋਟੇ ਨੋਟ ਦੇ ਰਾਹੀਂ ਹੁੰਦਾ। ਹੋ ਸਕਦਾ ਕਿ ਉਹ 5 ਦਾ ਨੋਟ ਹੋਵੇ, ਉਹ 10 ਦਾ ਨੋਟ ਹੋਵੇ। ਅਕਸਰ ਹੀ ਦੇਖਿਆ ਜਾਂਦਾ ਕਿ ਨੋਟ ਦਾ ਉਸ ਨੂੰ ਦੋ ਹਿੱਸੇ ਦੇ ਵਿੱਚ ਡਿਵਾਈਡ ਕਰਕੇ ਪਾੜ ਦਿੱਤਾ ਜਾਂਦਾ। ਉਹਦਾ ਇੱਕ ਹਿੱਸਾ ਇੱਕ ਬੰਦੇ ਕੋਲ ਹੁੰਦਾ ਕਿ ਦੂਜਾ ਹਿੱਸਾ ਦੂਜੇ ਬੰਦੇ ਕੋਲ ਹੁੰਦਾ, ਕਿਉਂਕਿ ਨੰਬਰ ਦਿਖਾ ਕੇ ਜਿਹੜਾ ਇਹ ਪੂਰੀ ਮਨੀ ਐਕਸਚੇਂਜ ਕੀਤੀ ਜਾਂਦੀ। ਲੇਕਿਨ ਪੁਲਿਸ ਨੇ ਇਸ ਮੋਡਿਊਲ ਦਾ ਪਰਦਾਫਾਸ਼ ਕੀਤਾ, ਇਹਨਾਂ ਲੋਕਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ। ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਐਸਪੀ ਦੇ ਵੱਲੋਂ ਜਿਹੜੀ ਆ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਕਿਸ ਤਰ੍ਹਾਂ ਸਟੈਪ ਬਾਏ ਸਟੈਪ ਉਹਨਾਂ ਦੀ ਟੀਮ ਨੂੰ ਇਹ ਕਾਮਯਾਬੀ ਮਿਲੀ ਆ ਤੇ ਵੱਡੀ ਗ੍ਰਿਫਤਾਰੀ ਜਿਹੜੀ ਆ ਉਹਨਾਂ ਨੇ ਕੀਤੀ ਆ। ਦੱਸ ਦਈਏ ਕਿ ਚਾਰ ਮੁਲਜ਼ਮ ਗ੍ਰਿਫਤਾਰ ਕੀਤੇ ਨੇ। ਉਹਨਾਂ ਦੱਸਿਆ ਕਿ ਇਹਨਾਂ ਦੇ ਵਿੱਚ ਪਹਿਲਾ ਜਗਰੂਪ ਸਿੰਘ ਉਰਫ ਬਾਬਾ ਹਰਦੀਪ ਸਿੰਘ ਨੂੰ ਗਲੌਕ ਪਿਸਤੌਲਾਂ ਦੇ ਨਾਲ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਜਦੋਂ ਡੀਪਲੀ ਇਨਵੈਸਟੀਗੇਸ਼ਨ ਉਹਨਾਂ ਨੇ ਕੀਤੀ ਤਾਂ ਹਵਾਲਾ ਮਨੀ ਦੇ 3.5 ਲੱਖ ਰੁਪਏ ਅਤੇ ਹਵਾਲਾ ਆਪਰੇਟਰ ਦੇ 10 ਰੁਪਏ ਦੇ ਨੋਟ ਵੀ ਬਰਾਮਦ ਕੀਤੇ ਗਏ। ਜਦੋਂ ਉਹਨਾਂ ਨੇ ਫਾਰਵਰਡ ਲਿੰਕ ਦੇ ਬਾਰੇ ਜਾਣਕਾਰੀ ਇਕੱਠੀ ਕੀਤੀ ਤਾਂ ਰਾਜਵੀਰ ਸਿੰਘ ਉਰਫ ਗੁੱਲੂ ਨੂੰ ਚੰਡੀਗੜ੍ਹ ਤੋਂ ਗ੍ਰਿਫਤਾਰ ਕਰ ਲਿਆ ਗਿਆ। ਉਸ ਦੇ ਰਿਸ਼ਤੇਦਾਰ ਨੇ ਇਹ ਪੈਸੇ ਉਸ ਦੇ ਖਾਤੇ ਦੇ ਵਿੱਚ ਟ੍ਰਾਂਸਫਰ ਕਰਾਏ ਸਨ। ਪੁਲਿਸ ਨੇ ਚਾਰ ਮੁਲਜ਼ਮਾਂ ਨੂੰ ਚਾਰ ਗਲੌਕ 9 mm ਪਿਸਤੌਲਾਂ, ਪੰਜ ਮੈਗਜ਼ੀਨਾਂ ਅਤੇ 3.5 ਲੱਖ ਰੁਪਏ ਦੀ ਬਰਾਮਦਗੀ ਸਮੇਤ ਜਿਹੜਾ ਹੈ ਵੱਡੀ ਸਫਲਤਾ ਹਾਸਲ ਕੀਤੀ ਹੈ। ਐਸਐਸਪੀ ਨੇ ਇਹ ਵੀ ਕਿਹਾ ਕਿ ਇਹ ਲੋਕ ਡਰੋਨ ਦੇ ਰਾਹੀਂ ਪਾਕਿਸਤਾਨ ਤੋਂ ਵੀ ਹਥਿਆਰ